ਸਵਾਦ ਆ ਗਿਆ ਪਹਿਲਾ ਜਫਾ ਲੱਗਿਆ ਉਹ ਜਿਹੜੇ ਪਿੱਛੇ ਮੇਰੇ ਭਰਾ ਆਹ ਕਹਿੰਦੇ ਲਾਤਾ ਹੁਸ਼ਿਆਰੇ ਨੇ ਦੂਜੇ ਪਾਸੇ ਜਟਾਣੇ ਵਾਲਾ ਭਾਜੀ ਮੋੜ ਗਿਆ ਅੰਬਾ ਸੁਰ ਸਿੰਘ ਵਾਲੇ ਦਾ ਆ ਗਿਆ ਦੀਪ ਵੰਦੀਆਂ ਹੁਣ ਤੋਂ ਲੈ ਕੇ ਤਿੰਨ ਕਬੱਡੀਆਂ ਰਾਜਵਿੰਦਰ ਜੂਕੇ ਦੇ ਫਾਦਰ ਸਾਹਿਬ ਨਿਰਮਲ ਸਿੰਘ ਦੀ ਵੰਦੀਓ 5000 ਦੀਆਂ ਪੈਣ ਗਿਆ ਨਗਾਰਾ ਲੋਕ ਲੈ ਗਿਆ ਭੰਗੜੇ ਪੈ ਗਿਆ ਸਵਾਦ ਵੱਖਰਾ ਵੱਡੇ ਬਾਈ ਪਾਪਰੀ ਆ ਗਿਆ ਥੋੜਾ ਥੋੜਾ ਗਰਾਊਂਡ ਕਲੀਅਰ ਨੂੰ ਕਰਦੇ ਪਾਪਰੀ ਪ੍ਰਵੀਨ ਮੇਰੇ ਵੀਰੋ ਪ੍ਰਵੀਨ ਪਰੀਆ ਨੰਬਰ ਲੈ ਗਿਆ ਚਾਰ ਨੇ ਖੁਸ਼ੀ ਤੇ ਹਿਸ਼ਾਰਾ ਕੰਨੀਆਂ ਤੇ ਨੇ ਬੂਟਾ ਤੇ ਬੁਲਕਾਰਾ ਇੱਕ ਪਾਸੇ ਦੋਨੋਂ ਸਕੇ ਭਰਾ ਖੜੇ ਨੇ ਹਿਸ਼ਾਰਾ ਤੇ ਬੁਲਕਾਰਾ ਆਹ ਸਾਹਮਣੇ ਵੇਖਣਾ ਵੀ ਦੀਪਤਪੁਰਜੀ ਕਬੱਡੀ ਪਾ ਰਿਹਾ ਹੈ ਬਰਡੇ ਪਾਇਆ 26 ਸਾਲ ਦੀ ਉਮਰ ਹੋ ਗਈ ਮੇਰੇ ਮਿੱਤਰੋ ਆਹ ਸਾਹਮਣੇ ਵੇਖਣਾ ਵੀ ਇਸ ਵੇਲੇ ਅਜ ਦੇ ਸਮੇ ਦਾ ਟਾਪਰ ਦੂਜੇ ਪਾਸੇ ਹਿਸ਼ਾਰਾ ਕਹਿੰਦਾ ਵੀ ਅਸੀਂ ਟੀਸੀ ਵਾਲੇ ਲਾਹੇ ਆਹ ਲੱਗਿਆ ਪਿਆ ਜੋਰ ਆਹ ਲੱਗਿਆ ਪਿਆ ਜੋਰ ਤੇ ਮਕਾ

ਪ੍ਰਭਾ ਰਾਜ ਦੇ ਫਾਦਰ ਸਾਹਿਬ ਸਰਦਾਰ ਨਿਰਮਲ ਸਿੰਘ ਜੀ ਹੁਣ ਥੋੜੀ ਯੂਲਚਰ ਤਣੀ ਹੋ ਜਾਣੀ ਆ ਆਹ ਸਾਹਮਣੇ ਕਬੱਡੀ ਖੇਡ ਮੈਦਾਨ ਅੰਦਰ ਮੇਰੇ ਵੀਰੋ ਅੰਦਾ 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 ਨਵਾਬਾ ਵਰਗੀ ਟੋਰ ਤੇ ਪੁਆਇੰਟ ਰੇਡਰ ਦਾ ਰੇਡਰ ਰੇਡਰ ਉਧਰ ਰਾਜਾ ਕਨੇਡਾ ਰਾਜਾ ਕਰੇਲ ਕਨੇਡਾ ਸ਼ੀਰਾ ਆਸਟ੍ਰੇਲੀਆ ਉਹ ਕਹਿੰਦੇ ਜੱਗੂ ਦੇ ਤਿੰਨ ਜਫੇ 5100 ਦੇ ਆ 1 ਲੱਖ ਚੁੱਕਿਆ ਦੋ ਜਫੇ ਬਾਕੀ ਆ ਸਰਬਰਾਮ ਤੇ ਅਰਸ਼ ਬਹਿ ਜਾ ਪੁੱਤਾਂ ਮੈਚ ਬਹਿ ਕੇ ਆਨੰਦ ਮਾਣੋ ਕਰਾ ਉਹ ਮੇਲਾ ਕਹਿੰਦੇ ਸਿਰੇ ਦਾ ਹੋ ਗਿਆ ਗੱਲਾਂ ਟਿਕਾਣੇ ਲੱਗ ਗਿਆ ਅੱਜ ਕਹਿੰਦੇ ਦੁੱਖ ਟੁੱਟ ਗਿਆ ਬੱਡੇ ਭਾਈ ਚੱਕ ਮੈਗ ਤੇ ਕੀ ਮਾਰਚ ਮੋਹਰੇ ਦੀ ਹੋਣੀ ਹੈ ਔਰ 31 ਤੇ 1 ਅਪ੍ਰੈਲ ਲੰਡੇਕੇ ਦੇ ਮੇਲੇ ਦੀ ਹੋਣੀ ਹੈ ਸਤ ਬਾਬਾ ਸੂਰਤ ਸਿੰਘ ਜੀ ਸਤ ਬਾਬਾ RAM ਸਿੰਘ ਜੀ ਦੀ ਧਰਤੀ ਹੈ ਆਓ ਸਭ ਨੂੰ ਸੱਦੇ ਮੇਰੇ ਮਿੱਤਰੋ ਆਓ ਸਾਹਮਣੇ ਪਈ ਹੋਈ ਰੇਡ ਰਕੇਸ਼ ਤੇ ਜੱਗੂ ਰਕੇਸ਼ ਤੇ ਹਾ ਕਮਾਲੀਆ ਜੱਗੂ ਕਬੱਡੀ ਦਾ ਰੈਂਬੋ ਆ ਟਿੱਬਿਆਂ ਦਾ ਪੁੱਤ ਕੇ ਮਾੜੀ ਜੱਟ ਦੀ ਹਿੰਦ ਕੁੜੇ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ ਮੁੰਡੇ ਫੈਨ ਨੇ ਥੋੜਿਆ ਉਹ ਸ਼ਹਿਰਾਂ ਦੇ ਸ਼ਹਿਰਾਂ ਦੇ ਉਹ ਤਕਾਲੋ ਬਿਲਾਰ ਸਵਾਦ ਆ ਗਿਆ ਫਿਰ ਅੱਜ ਤੇ ਦਰਸ਼ਕ ਵੀ ਥਾਪੀਆਂ ਮਾਰਦੇ ਫਿਰਦੇ ਐ ਅੱਜ ਤੇ ਦਰਸ਼ਕ ਵੀ ਥਾਪੀਆਂ ਮਾਰਦੇ ਫਿਰਦੇ ਆ ਰਾਜਵਿੰਦਰ ਜੁੱਕੇ ਉਹਨਾਂ ਬੰਦਿਆਂ ਖੁਸ਼ੀ ਦੇ ਦੋ ਜਫੇ 5000 ਦੇ ਐ ਉਧਰ ਜੁਕੇ ਗਰੁੱਪਾਂ ਨੇ ਕਲਦੀਪ ਜੁਕੇ ਹੁਣੀ ਵਿੱਕੀ ਜੁਕੇ ਤੇ ਨਾਲ ਕਹਿੰਦੇ ਸਾਡਾ ਪਰਸ਼ਾ ਜੁਕੇ ਉਹਨਾਂ ਬੰਦਿਆਂ ਕਿਹਦੇ ਤੇ ਮਾਇਆ ਛਿੰਦੇ ਦੱਸੀ ਕਰਾ ਜੱਗੂ ਦੇ ਤਿੰਨ ਜਫੇ ਦੋ ਹੋ ਚੁੱਕੇ ਐ ਇੱਕ ਜਫਾ ਬਾਕੀ ਐ ਵੱਡੀ ਮਾਇਆ ਦਿੱਤੀ ਜਾਣੀ ਐ ਪੀਟ ਬਲਾਸਟਰ ਜੋੜੀ ਵਾਲਾ ਕਹਿੰਦਾ ਕਲਵੀਰ ਦੇ ਤਿੰਨ ਜਫੇ 5100 ਦੇ ਐ ਇੱਕ ਪਾਸੇ ਜਿਟਾਣਾ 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 ਚਿਟਾਣਾ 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 ਵਾਹ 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 ਓ ਜਿਟਾਣਾ ਇੱਕ ਬਲਵਿੰਦਰ ਸਿੰਘ ਜਿਟਾਣਾ ਕਹਿੰਦਾ ਮੂਸੇ ਵਾਲੇ ਨੇ ਗੱਲ ਕੀਤੀ ਮੇਰੇ ਵੀਰੋ ਅਗਲੇ ਨਹਿਰਾਂ ਤੇ ਡੇਕਾਂ ਲਾਹੀ ਦਿੰਦੇ ਕਹਿੰਦਾ ਟੋਕਾ ਨਹੀਂ ਦਿੰਦੇ ਗੱਲ ਸਮੇਂ ਦੀ ਹੁੰਦੀ ਮੇਰੇ ਮਿੱਤਰੋ ਆਹ ਸਾਹਮਣੇ ਕਬੱਡੀ ਇਸ ਵੇਲੇ ਬੱਲੇ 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 ਕਰਦਾ ਹੋਇਆ ਹੈ ਅੰਬਾ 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 ਨੰਬਰ ਲੈ ਗਿਆ ਆਪਣੀ ਟੀਮ ਦੇ ਲਈ ਮੇਰੇ ਵੀਰੋ ਅਗਲੀ ਕਬੱਡੀ ਪ੍ਰਵੀਨ ਵਾਪਰੀਆ ਪ੍ਰਵੀਨ ਪਾਉਣ ਦੇ ਲਈ ਵਧਿਆ ਆ ਕਬੱਡੀ ਕੱਲ ਨੂੰ ਪਿੰਡ ਪੱਤਰ ਇੱਕ ਬਾਹਰੋਂ ਦੇ ਮੈਚ ਹੋਣਗੇ ਇਸੇ ਹੀ ਗਰਾਊਂਡ ਦੇ ਵਿੱਚ ਸਾਰਿਆਂ ਨੇ ਪੁੱਜਣਾ ਆਹ ਸਾਹਮਣੇ ਤੀਜਾ ਜੱਕੂ ਤੀਜਾ ਰੈਂਬੋ ਰੈਂਬੋ ਲੱਗ ਗਿਆ ਰੈਂਬੋ ਰੈਂਬੋ ਕੌਡੀ ਵਾਲੇ ਨੇ ਨਾਮ ਇਹਦਾ ਰੱਖਿਆ ਰੈਂਬੋ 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 ਮੁੰਡਿਆਂ ਵੇ ਸੋਹਣਿਆ ਸੁਨੱਖਿਆ ਓ ਛੱਡੀ 1 ਮਿੰਟ ਲੱਖੀ ਓ ਮੁੰਡਿਆ ਓ ਸੋਹਣਿਆ ਸੁਨੱਖਿਆ ਕੌਟੀ ਵਾਲੇ ਨੇ ਨਾਂ ਤੇਰਾ ਰੱਖਿਆ ਦੱਸਿਓ ਫਿਰ ਕੀ ਰੱਖਿਆ ਰੈਂਪੋ ਰੈਂਪੋ ਹੋ ਗਈ ਹੈ ਰੈਂਪੋ ਰੈਂਪੋ ਹੋ ਗਈ ਹੈ ਲੈ ਵੀ ਛੰਦੇ ਆ ਤਿੰਨ ਜਫੇ ਲੱਗ ਚੁੱਕੇ ਆ ਕਬਰੂਆ ਗੱਲਾਂ ਬਣ ਗਿਆ ਬੱਬਰ ਆਲਾ ਤਿੰਨ ਸਾਲ ਦਾ ਬੈਸਟ ਆ ਉਹ ਗੱਲਾਂ ਕਹਿੰਦੇ ਹੋਈਆਂ ਪਰ ਅੱਜ ਕਹਿੰਦੇ ਗੱਲਾਂ ਬਣੀਆਂ ਪਈਆਂ ਦੀਪ ਦੀਆਂ ਤਿੰਨ ਕਬੱਡੀਆਂ ਨਿਰਮਲ ਸਿੰਘ ਦੀ ਰਾਜਵਿੰਦਰ ਸਿੰਘ ਦੀ ਕਹਿੰਦੇ 5000 ਇਹ ਉਦੋਂ ਵੀ ਬੈਕਟ ਨਿਕਲੇ ਸੀਗਾ ਜਦੋਂ ਬੱਬੂ ਨੇ ਮੋਟਰਸਾਈਕਲ ਜਿੱਤਿਆ ਸੀਗਾ ਉਹ ਵੇਖਦੇ ਆ ਕਬੱਡੀ ਪਈ ਹੈ ਮੇਰੇ ਵੀਰੋ ਇੱਕ ਪਾਸੇ ਕੁਲਵੀਰ ਚਿਤਾਣਾ ਰਕੇਸ਼ ਬਾਪਰੀਆ ਤੇ ਨੰਬਰ ਕਹਿੰਦਾ ਰੇਡਰ ਦਾ ਅੱਜ ਸਿਰਕੇ ਰਕੇਸ਼ ਉਹ ਸਾਰਿਆਂ ਦਾ ਆਿਆਂ ਦਾ ਮੁੱਲ ਮੁੜ ਗਿਆ ਇਹ ਭਈ ਹੁਣ ਟੀਮ ਦੀ ਰਣਨੀਤੀ ਹੈ ਮੇਰੇ ਵੀਰਿਆ ਇਹ ਨਹੀਂ ਮੈਂ ਕਹਿ ਸਕਦਾ ਪਰ ਮੈਨੂੰ ਇਹ ਦੱਸ ਦੇ ਵੀ ਕੌਡੀ ਵਧੀਆ ਲੱਗੀ કે ਨਹੀਂ ਲੱਗੀ ਹੈ ਇਹ ਤੇ ਹੁਣ ਟੀਮ ਦੀ ਰਣਨੀਤੀ ਹੁੰਦੀ ਹੈ ਔਰ ਇਹ ਤੇ ਮੇਰੇ ਵੀਰਿਆ ਹਫ਼ਤਾ ਵੀ ਤੇ ਟੀਮ ਦੇ ਵੀਰ ਦੇਖਣਗੇ ਆਹ ਸਾਹਮਣੇ ਖੇਡ ਮੈਦਾਨ ਅੰਦਰ ਪੁਆਇੰਟ ਰੀਡਰ ਦਾ ਪੁਆਇੰਟ ਇਸ ਵੇਲੇ ਅੰਬੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਚੱਲ ਵੀ ਗੱਬਰੂਆ ਬਾ ਵੀਰਕੇਸ਼ ਪੋਪਰ ਵਾਲਿਆ ਕਬੱਡੀ ਤੈਨੂੰ ਕਰ ਵੀਰ ਉੜੀਖਦਾ ਮੈਨੂੰ ਰੈਂਬੋ ੜੀ ਕਰੈ ਕੁਲਵੀਰ ਤੇ ਕਹਿੰਦੇ ਰੈਂਬੋ ਦੋ ਜੋੜੀ ਪ੍ਰਸਿੱਧ ਹੈ ਕੱਲ ਲੰਡੀ ਦੀਪ ਜਿੱਤ ਗਏ ਨੇ ਅੱਜ ਮੇਰੇ ਵੀਰੋ 175 ਹੈ ਅੱਜ ਮੋਟਰਸਾਈਕਲ ਨੇ ਅੱਜ ਪਲਟੀਨੇ ਆ ਮੇਰਾ ਖਿਆਲ ਹੈ ਇੱਕ ਪਾਸੇ ਰਕੇਸ਼ ਤੇ ਦੂਜੇ ਪਾਸੇ ਹਾਕਮ ਵਾਲੀਆ ਜੱਗੂ ਅੱਜ ਟੀ ਲੈਕਸ ਦੇਤੇ ਜਾਣੇ ਆ ਚਟਾਣੇ ਦੀ ਗੱਲ ਹੋਈ ਹੈ ਫੇਰ ਬਲਵਿੰਦਰ ਚਟਾਣਾ ਉ ਕਹਿੰਦੇ ਮੂਸੇ ਵਾਲਾ ਗੱਲ ਕਰ ਗਿਆ ਮੇਰੇ ਵੀਰੋ ਅੱਜ ਕਹਿੰਦੇ ਕੁਲਵੀਰ ਚਟਾਣਾ ਪੁੱਜਿਆ ਹੋਇਆ ਗੱਲਾਂ ਸਿਰੇ ਲੱਗੀਆਂ ਪਈਆਂ ਮੇਰੇ ਪੰਜਾਬੀ ਵੀਰੋ ਮੇਲਾ ਚੱਕ ਰਾਮ ਸਿੰਘ ਵਾਲੇ ਦਾ ਦੁਨੀਆ ਖੁਸ਼ ਹੈ ਉਹ ਕਬੱਡੀ ਪਾਉਣ ਦੇ ਲਈ ਅੰਬਾ ਸੋਰ ਸਿੰਘ ਵਾਲੇ ਦਾ ਬੂਟਾ ਨਾ ਡਾਣਾ ਕਬੱਡੀ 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 ਓ ਕਬੱਡੀ ਠੀਕ ਹੈ ਅੰਬਾ ਮਾਝੇ ਤੋਂ ਚੱਲ ਕੇ ਆਇਆ ਹੈ ਅੱਜ ਦੇ ਮੇਲੇ ਨੂੰ ਖੇਡਣ ਦੇ ਲਈ ਰਕੇਸ਼ ਬੈਸਟਮੈਨ ਨੂੰ ਫਿਰਦਾ ਹੈ ਹੋ ਜੀ ਆਵੇਗੀ ਗੱਲ ਸਮੇਂ ਦੀ ਹੋਣੀ ਮੇਰੇ ਮਿੱਤਰੋ ਅੱਜ ਕੌਣ ਬੈਸਟ ਬਣਦਾ ਗੱਲ ਸਮੇਂ ਦੀ ਹੋਣੀ ਹੈ ਗੱਲ ਸਮੇਂ ਦੀ ਹੋਣੀ ਹੈ ਚੱਕ ਰਾਮ ਸਿੰਘ ਵਾਲੇ ਦੀ ਧਰਤੀ ਹੈ ਆਹ ਮੇਰੇ ਵੀਰੋ ਦੁਨੀਆ ਦੀ ਕ੍ਰੀਨ ਖੇਡ ਦੀ ਨਜ਼ਰ ਆ ਰਹੀ ਹੈ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ ਰਕੇਸ਼ ਮੋਪਰ ਦੀ ਰੇਡ ਹੈ ਸਨੱਖਾ ਜਾ ਜੱਸੀ ਸ਼ੇਰ ਗਿੱਲ ਨੂੰ ਮਾਣ ਕਰਦੇ ਐ ਇਸ ਨੌਜਵਨ ਤੇ ਆਪਣੀ ਟੀਮ ਦੇ ਲਈ ਇੱਕ ਲੱਖਾਂ ਜੇ ਨੰਬਰ ਦਾ ਵਾਅਦਾ ਕਰਦਾ ਹੋਇਆ ਮੇਰੇ ਵੀਰੋ ਅਗਲੀ ਕਬੱਡੀ ਲੈ ਵੀ ਅੰਬਿਆ ਪਾਵੇ ਨੌਜਵਾਨਾਂ ਕਬੱਡੀ ਨਮਾਪਾ ਵਾਲੀ ਤੋਰ ਆ ਉਹ ਸਿੱਖ ਸਰਦਾਰ ਆ ਗੁਰੂ ਮਹਾਰਾਜ ਦੀ ਬਖਸ਼ੀ ਸਿੱਖੀ ਦੀ ਕਾਇਮ ਤੇ ਕਬੱਡੀ ਦੀ ਕਾਇਮ ਮਾਈ ਜੀਰੋ ਭਾਈ ਪਟੂ ਜੀ ਨੇ ਸਥਾਨ ਤੇ ਸੁਰਸਈ ਤੋਂ ਚੱਲ ਕੇ ਆਇਆ ਉਹ ਮੇਰੇ ਵੀਰੋ ਆ ਨੌਜਵਨ ਖੇਡਣ ਦੇ ਲਈ ਉਹ ਗੁਰੂ ਰਾਮਦਾਸ ਦੀ ਕਿਰਪਾ ਜੀ ਮੇਰੇ ਵੀਰੋ ਖੁਸ਼ੀ ਮੇਰੇ ਵੀਰੋ ਇਧਰ ਕਹਿੰਦੇ ਗੁਰਵਿੰਦਰ ਜੋਤੀ ਹੁਣੀ ਸਾਡੇ ਨਾਲ ਟੀਟੀ ਬਾਈ ਹੁਣੀ ਚੱਕ ਫਤੇ ਸਿੰਘ ਵਾਲੇ ਧੰਨਵਾਦ ਆ ਮੇਰੇ ਵੀਰੋ ਇੱਕ ਕ੍ਰਿਕਟ ਵਾਲੇ ਯਾਰ ਆ ਸਾਡੇ ਰੇਡ ਪੌਂਡ ਦੇ ਲਈ ਗੱਭਰੂ ਬਧਿਆ ਚੱਕ ਰਾਮ ਸਿੰਘ ਵਾਲਾ ਪਿੰਡ ਹੈ ਸਮੇਂ-ਸਮੇਂ ਤੇ ਪ੍ਰਸਿੱਧ ਖਿਡਾਰੀਆਂ ਨੂੰ ਜਨਮ ਦਿੰਦਾ ਹੈ ਚੰਨੇ ਕਬੱਡੀ ਪੌਂਡ ਦੇ ਲਈ ਰਕੇਸ਼ ਬਾਪਰੀਆ ਰਕੇਸ਼ ਬਾਪਰੀਆ ਰਕੇਸ਼ ਉਹ ਕਬੱਡੀ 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 ਜਟਾਣਾ ਰਕੇਸ਼ ਜਟਾਣਾ ਰਕੇਸ਼ ਜਟਾਣਾ ਰਕੇਸ਼ ਜਟਾਣਾ ਰਕੇਸ਼ ਜਟਾਣਾ ਰਕੇਸ਼ ਕੁਲਵੀਰ ਜਟਾਣਿਆ ਵਾਲਾ ਕੁਲਵੀਰ ਜਟਾਣਿਆ ਵਾਲਾ ਕਮਾਲ ਕਰ ਗਿਆ ਮੇਰੇ ਵੀਰੋ ਜਟਾਣਾ ਸਾਡੀ ਖੇਡ ਕਬੱਡੀ ਦਾ ਹੈ ਜਟਾਣਾ ਹੈ ਦੁਨੀਆ ਗੱਲਾਂ ਕਰਦੀ ਹੈ ਜਟਾਣੇ ਵਾਲਾ ਸਿਰੇ ਦਾ ਜਾਫੀ ਹੈ ਆਹ ਸਾਹਮਣੇ ਖੇਡ ਮੈਦਾਨ ਅੰਦਰ ਦੀਪ ਫੜ ਲਿਆ ਖੁਸ਼ਦੀਪ ਨੇ ਦੀਪ ਫੜ ਲਿਆ ਆਹ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਕਬੱਡੀ ਨੌਜਵਨ ਗਬਰੂ ਪਾਪਰੀਆ ਪ੍ਰਵੀਨ ਪ੍ਰਵੀਨ ਪਾਪਰ ਦਾ ਕਬੱਡੀ ਪਾ ਰਿਹਾ ਹੈ ਸੰਗਰੂਰ ਚਲਾ ਆਹ ਮੇਰੇ ਵੀਰੋ ਉਦੋਂ ਬਾਅਦ ਹਰਿਆਣਾ ਸ਼ੁਰੂ ਹੋ ਜਾਂਦਾ ਹੈ ਪਨਾਰਸੀ ਖਨੌਰੀ ਦੇ ਲਾਗੇ ਪੈਂਦਾ ਹੈ ਔਰ ਸਾਹਮਣੇ ਦੇਖਦਾ ਵੀ ਪੁਆਇੰਟ ਜਿਹੜਾ ਹੈ ਰੇਡਰ ਦਾ ਹਿੱਸੇ ਹੈ ਰਾਜਵਿੰਦਰ ਸਿੰਘ ਦੇ ਫਾਦਰ ਸਾਹਿਬ ਨਿਰਮਲ ਸਿੰਘ ਜੀ ਕਿੰਨੀਆਂ ਕਬੱਡੀਆਂ ਹੋ ਗਈਆਂ ਦੀਪਤ ਵਰਜੀ ਵਾਲੇ ਦੀਆਂ ਲੈ ਵੀ ਕਰਾਂ ਨੋਟ ਰੱਖੀ ਖੁਸ਼ੀ ਲੇ ਵੀ ਗੱਗੂ ਬਹੁਤ ਬਹੁਤ ਧੰਨਵਾਦ ਆ ਸਾਡੇ ਸਾਰੇ ਛਿੰਦੇ ਉਹਨਾਂ ਦਾ ਖੁਸ਼ੀ ਹੋਣਾਂ ਦਾ ਨਾਲ ਕਹਿੰਦੇ ਸਾਡੇ ਜੱਸੀ ਹਾਂ ਦੀ ਗੱਲ ਆ ਉਹ ਦੇਖਦੇ ਆ ਨੌਜਾਨ ਹੁਸ਼ਿਆਰਾ ਬੱਪੜਿਆ ਅੰਬਾ ਸੁਰ ਸਿੰਘ ਵਾਲੇ ਦਾ ਨੌਜਾਨ ਨੰਬਰ ਲੈ ਕੇ ਬੱਬ ਚਲਾ ਗਿਆ ਵਾਹ ਅੰਬਾ ਨੰਬਰ ਲੈ ਗਿਆ ਹੈ ਅੰਬਾ ਆਪਣੀ ਟੀਮ ਦੇ ਲਈ ਲਓ ਪ੍ਰਵੀਨ ਪ੍ਰੀਤ ਸਾਊਂਡ ਜੌਣ ਵਾਲੇ ਦਾ ਖੇਤਰ ਤੇ ਧੰਨਵਾਦ ਹੈ ਬੜੀ ਵਧੀਆ ਸਾਊਂਡ ਹੈ ਮੇਰੇ ਮਿੱਤਰੋ ਆ ਥੋੜਾ ਗਰਾਊਂਡ ਨੂੰ ਕਲੀਅਰ ਕਰ ਦਿਓ ਬਾਹਰੋਂ ਮੰਗ ਆ ਰਹੀ ਹੈ ਬਾਹਰ ਦਰਸ਼ਕ ਜਸਤਰਬ ਹੋ ਰਹੇ ਨੇ ਇਹ ਸੱਜੇ ਪਾਸ਼ਾ ਸੱਜੇ ਪਾਸ਼ਾ ਦੀ ਮਿਹਰ ਹੈ ਖਿਡਾਰੀ ਠੀਕ ਹੈ ਔਰ ਪੁਆਇੰਟ ਜਿਹੜਾ ਹੈ ਉਹ ਜਾਫੀ ਦੇ ਹਿੱਸੇ ਜਾ ਜੁੜਿਆ ਹੈ ਪੁਆਇੰਟ ਜਾਫੀ ਦਾ ਕੱਲ ਨੂੰ ਪਿੰਡ ਪੱਤਰ ਇੱਕ ਬਾਹਰੋਂ ਦੇ ਮੈਚ ਛੋੜ ਗਏ ਸਾਰਿਆਂ ਨੂੰ ਬੇਨਤੀ ਹੈ ਆਪਾਂ ਕੱਲ ਨੂੰ ਵੀ ਪੁੱਜ ਕੇ ਮੇਰੇ ਵੀਰੋ ਰੌਣਕਾਂ ਦੇ ਵਿੱਚ ਜਿਹੜੇ ਵਾਅਦੇ ਕਰਦੇ ਆ ਪਿੰਡ ਪੱਤਰ ਇੱਕ ਬਾਹਰੋਂ ਦੇ ਮੈਚ ਕੱਲ ਨੂੰ ਖੇਡੇ ਜਾਣਗੇ ਆਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ ਨੌਜਾਨ ਗੱਭਰੂ ਅੰਬਾ ਤਿਆਰ ਵਰ ਤਿਆਰ ਹੈ ਅੰਬਾ ਕਹਿੰਦਾ ਸੈੱਟ ਵਿਚਾਲੇ ਲਾ ਲਓ ਪਰ ਜਾਫੀਆਂ ਦੀ ਨਾਂ ਦਿੱਤੀ ਬਣੀ ਹੋਈ ਹੈ ਵੀ ਸੈੱਟ ਕੰਨੀ ਤੇ ਲੈ ਕੇ ਜਾਣਾ ਆਓ ਸਾਹਮਣੇ ਵੇਖ ਲਮੀ ਇਸ ਵੇਲੇ ਖੇਡ ਮੈਦਾਨ ਅੰਦਰ ਅੰਬੇ ਦੀ ਪਈ ਹੋਈ ਰੇਡ ਚਾਰ ਨੇ ਹੁਣ ਚਾਰਾਂ ਦੇ ਵਿੱਚੋਂ ਅਨ ਦਾਣੇ ਵਾਲਾ ਅਨ ਦਾਣੇ ਵਾਲਾ ਬੂਟਾ ਅਨ ਦਾਣੇ ਵਾਲਾ ਬੂਟਾ ਸੇਵਾ ਸਿੰਘ ਰਾਣਾ ਮਾਨ ਕਰਦਾ ਖੇਡਦਾ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਾਲਾ ਰਣੋ ਦੀ ਟੀਮ ਵੱਲੋਂ ਇਹ ਅਨ ਦਾਣੇ ਵਾਲਾ ਬੂਟਾ ਕਮਾਲ ਕਰ ਗਿਆ ਲਾ ਕੇ ਟਕੜਾ ਜੱਫਾ ਮੇਰੇ ਵੀਰੋ ਆ ਆ ਬੱਪਰੀਆ ਰਿੱਕੇ ਸ਼ਰਕੀਸ਼ ਬੱਪਰੀਆ ਮੇਰੇ ਵੀਰੋ ਗੱਲ ਟਕਾਣੇ ਲਾ ਗਈ ਆਉਣਾ ਜਟਾਣਾ ਕੁਲਵੀਰ ਤੇ ਨਾਲ ਕਹਿੰਦੇ ਚੱਕੂ ਨਿੰਦਰ ਹੈ ਨਾਲ ਕਹਿੰਦੇ ਮੰਗੋ ਹੈ ਖੇਡ ਮੈਦਾਨ ਦੇ ਵਿੱਚ ਆਣਾ ਆ ਟੱਕਰ ਜਿੰਨੀ ਆਰੀ ਹੋਈ ਹੈ ਲੋਕਾਂ ਨੇ ਕਹਿੰਦੇ ਹੂਟਿੰਗ ਕੀਤੀ ਹੈ ਇੱਕ ਪਾਸੇ ਰਕੇਸ਼ ਨੰਬਰ ਲੱਕੇ ਵਾਪਸ ਹੈ ਮੈਨੂੰ ਲੱਗਦਾ ਦੀਪਤਪੁਰ ਜੀ ਨੂੰ ਖੁਸ਼ੀ ਜਫਾ ਖੁਸ਼ੀ ਨਹੀਂ ਲਾਇਆ ਉਹ ਲਾਲ ਪੱਗ ਵਾਲੇ ਕੋਲੇ ਹੋ ਜਾ ਰਾਜਵਿੰਦਰ ਸਿੰਘ ਜੁੱਕੇ ਨਿਰਮਨ ਸਿੰਘ ਹੁਣਾ ਮੰਨੀਓ ਮਾਇਆ ਲੱਗੀ ਸੀ ਅੰਬਾ ਆ ਗਿਆ ਲੈ ਵੀ ਵੱਡੇ ਬਾਈ ਕਰਦੇ ਜ਼ਿਕਰ ਅੰਬਾ ਲਾਸਟ ਵਾਲੇ ਪਾਲ ਨੇ ਇਸ ਫਾਈਨਲ ਮੈਚ ਦੇ ਮੇਰੇ ਵੀਰੋ ਲਾਸਟ ਵਾਲੇ ਪਾਲ ਨੇ ਸਿਰੇ ਦਾ ਮੈਚ ਆਹ ਸਾਹਮਣੇ ਕਬੱਡੀ ਖੇਡ ਮੈਦਾਨ ਅੰਦਰ ਆ ਨਾਣੇ ਵਾਲਾ ਬੁੱਟਾ ਲਾਉ ਤਕੜਾ ਜਫਾ ਪਹਿਲਾ ਸਿਰਾ ਕਰਵਾ ਗਿਆ ਹੁਣ ਸਿਰਾ ਕਰਾਉਣ ਦਾ ਲੋਚਦਾ ਹੈ ਪਰ ਪੁਆਇੰਟ ਅੰਬਾ ਆਪਣੀ ਟੀਮ ਦੇ ਲਈ ਜੋੜ ਗਿਆ 13 ਤੇ 14 April ਮੇਰੇ ਵੀਰੋ ਭੱੱਖ ਦੇ ਖੇਡ ਮੇਲੇ ਦੀ ਹੋਣੀ ਹੈ ਬੇਸਤਾਂ ਨੂੰ ਹਾਰ ਲੈਣ ਦਿੱਤੇ ਜਾਣਗੇ ਸਰਦਾਰ ਅਰਤਾਰ ਸਿੰਘ ਬੱਲ ਦੀ ਯਾਦ ਹੋਵੇਗੀ ਮੋਹਨਵੀਰ ਬੱਲ ਤੇ ਉਹਦੇ ਸਾਥੀਆਂ ਵੱਲੋਂ ਸੱਦਾ ਦਿੱਤਾ ਜਾ ਰਿਹਾ ਹੈ ਪੱਟਾ ਮੇਲਾ ਹੋਣਾ ਆਹ ਸਾਹਮਣੇ ਖੇਡ ਮੈਦਾਨ ਅੰਦਰ ਰਕੇਸ਼ ਪਾਪਰ ਦੀ ਪਈ ਹੋਈ ਰੇਡ ਕਮਾਲੀਆ ਜੱਗੂ ਕਮਾਲ ਕਰਦਾ ਹੋਇਆ ਤੇ ਪੁਆਇੰਟ ਰੇਡਰ ਦਾ ਪੁਆਇੰਟ ਰੇਡਰ ਦਾ ਪੁਆਇੰਟ ਰੇਡਰ ਦਾ ਅੰਬੇ ਨੇ ਫੇਰ ਕਬੱਡੀ ਪਾ ਦਿੱਤੀ ਹੈ ਅੰਬੇ ਨੇ ਫੇਰ ਕਬੱਡੀ ਪਾ ਦਿੱਤੀ ਹੈ ਚੱਕਾ ਲਿਆ ਮੇਲਾ ਵਧੀਆ ਲੱਗਿਆ ਤੇ ਇੱਕ ਵਾਰੀ ਤਾੜੀਆਂ ਕਬੱਡੀ ਪਾਉਣ ਦੇ ਲਈ ਪਾ ਚੁੱਕਿਆ ਖੁਸ਼ਦੀਪ ਵਾਈ ਹੈ ਨਾਲ ਬੁੱੱਡਾ ਨਦਾਨਾ ਨਾਲ ਹੁਸ਼ਿਆਰਾ ਮੇਰੇ ਵੀਰੋ ਬੱਪਰੀਆ ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਧੰਤਨ ਕਰਾਉਂਦਾ ਗੱਲ ਸਮੇਂ ਦੀ ਮੇਰੇ ਪੰਜਾਬੀ ਵੀਰੋ 30 ਸੈਕਿੰਡ ਦੀ ਪਾਈ ਹੋਈ ਰੇਡ ਫਾਈਨਲ सिंह मेले का आओ सामने खुश दीप खुशी दुख अंबा भी खुशी अंबा भी खुशी एक जकारा लाओ कोई रसना बाझी ना रवे इधर माइक बांध रखियो बोलो सो बहुत बहुत सत्कार ए चोड़ मेले ए खेड मेले ਲਗਦੇ ਰਹਿਣ ਲਗਦੇ ਰਹਿਣ ਮੈਂ ਲਗਦੇ ਬੋਲੋ ਇਹ ਸੋਨਹਾਰ ਕਮਾਲ ਕਰ ਗਿਆ 11 ਨੰਬਰ ਨੇ ਸਾਡੇ 11 ਨੰਬਰ ਨੇ ਬਾਪਰ ਦੇ ਹਾਕਮ ਵਾਲੇ ਦੇ ਨੰਬਰ ਨੇ 18 ਮੈਚ ਸਮਾਪਤ ਫਾਸਟ ਹਾਕਮ ਵਾਲਾ ਸੈਕਿੰਡ ਬਾਪਰ ਬੈਸਸ ਦੱਸ ਦੇਣੀ ਹੈ ਸਾਡੇ ਲੱਖੀ ਲਹਿਰਾ ਜੀ ਬੋਲਦੇ ਆ ਚੱਲਦੇ ਆ ਕੁਝ ਗਲਤ ਬੋਲਿਆ ਗਿਆ ਉਹ ਤੇ ਸੰਗਤ ਵੱਡੀ ਹੈ ਬਖਸ਼ਣਯੋਗ ਹੈ ਔਰ ਮਾਈ ਵੀਰੋ ਜੀ ਭਾਈ ਭਗਤੂ ਜੀ ਦਾ ਸਥਾਨ ਮੇਰੇ ਵੀਰੋ ਪੂਜਣਯੋਗ ਹੈ ਗੁਰੂ ਮਹਾਰਾਜ ਸਾਰਿਆਂ ਦੀਆਂ ਮਨੋ ਕਾਮਨਾ ਪੂਰੀਆਂ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਸਪਾਲ ਐਡਵੋਕੇਟ ਆ ਸਾਡਾ ਬាទ ਬាទ ਧੰਨਵਾਦ ਬਈ ਵਾਹ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਆ ਸਾਰੇ ਸਾਡੇ ਸਤਿਕਾਰਯੋਗੋ ਵੈਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੇਲਾ ਬਹੁਤ ਵਧੀਆ ਹੋ ਗਿਆ ਹੈ ਕੱਲ ਨੂੰ ਸਮੇਂ ਸਿਰ ਆ ਕੇ ਸਮੇਂ ਸਿਰ ਆਪਾਂ ਮੈਚਾਂ ਦਾ ਆਨੰਦ ਮਾਣਨਾ ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਹੈ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਦੱਸਿਓ ਬੂਟੇ ਬਾਈ ਹੁਣ